ਸਤਿ ਸ੍ਰੀ ਅਕਾਲ ਜੀ। ਭਾਗ ਚੌਥੇ ਵਿੱਚ ਪੂਰਨ ਅਤੇ ਲੂਣਾ ਦਾ ਆਪਸੀ ਵਾਰਤਾਲਾਪ ਦਾ ਵਰਣਨ ਕੀਤਾ ਹੈ ਜੀ। ਲੂਣਾ ਪੂਰਨ ਨੂੰ ਮੈਲੀ ਨਜ਼ਰ ਨਾਲ ਵੇਖਦੀ ਹੈ ਅਤੇ ਪੂਰਨ ਅਰਜ਼ ਕਰਦਾ ਹੈ ਕਿ ਮਾਂ, ਮੈਨੂੰ ਪੁੱਤਰ ਦੀ ਦ੍ਰਿਸ਼ਟੀ ਨਾਲ ਵੇਖ। ਜਨਾਬ ਮੀਆਂ ਕਾਦਰ ਯਾਰ ਨੇ ਲਫ਼ਜ਼ ਮੋਤੀਆਂ ਦੀ ਮਾਲਾ ਵਾਂਗ ਪਰੋਏ ਹਨ। ਆਪ ਸਰਵਣ ਕਰੋ ਜੀ। ਲੂਣਾ ਕੀ ਕਹਿੰਦੀ ਆ? ਜੋਏ ਯਾਰਾ ਆਖਦੀ ਸ਼ਰਮ ਕੇਹੀ, ਜੋਏ ਯਾਰਾ ਆਖਦੀ ਸ਼ਰਮ ਕੇਹੀ, ਮਾਈ ਮਾਈ ਨਾ ਰਾਜਿਆ ਆਖ ਮੈਨੂੰ। ਕੱਖੋਂ ਰੱਖ ਨਾ ਜੰਮਿਓ ਜਾਇਓ ਵੇ, ਮਾਤਾ ਆਖਣਾ ਹੈ ਕਿਹੜਾ ਸਾਕ ਮੈਨੂੰ। ਹੋਗ ਉਮਰ ਤੇਰੀ ਮੇਰੀ ਇੱਕ ਰਾਜਾ, ਗੁੱਝਾ ਲਾਇਆ ਈ ਦਰਦ ਫਿਰਾਕ ਮੈਨੂੰ। ਕਾਦਰ ਯਾਰ ਸੰਗਦੀ ਕਹੇ ਲੂਣਾ, ਕਰ ਚੱਲਿਓ ਮਾਰ ਹਲਾਕ ਮੈਨੂੰ। ਕਾਦਰ ਯਾਰ ਸੰਗਦੀ ਕਹੇ ਲੂਣਾ, ਕਰ ਚੱਲਿਓ ਮਾਰ ਹਲਾਕ ਮੈਨੂੰ। ਅੱਗੇ ਪੂਰਨ ਕੀ ਕਹਿੰਦਾ ਜੀ? ਐਨ ਅਰਜ਼ ਕਰ ਸਰਮਾਏ ਰਾਜਾ, ਮਾਏ ਸੁਖਣ ਅਵੱਲੜੇ ਬੋਲ ਨਾਹੀਂ। ਮਾਵਾਂ ਪੁੱਤਰਾਂ ਨੇਹੁ ਨਾ ਕਦੇ ਲੱਗਾ, ਜੱਗ ਵਿੱਚ ਮੁਕਾਲਖ ਘੋਲ ਨਾਹੀਂ। ਸੀਨੇ ਨਾਲ ਲਗਾਏ ਕੇ ਰੱਖ ਮੈਨੂੰ, ਪੁੱਤਰ ਜਾਣ ਮਾਏ ਦਿਲੋਂ ਡੋਲ ਨਾਹੀਂ। ਕਾਦਰ ਯਾਰ ਮੀਆਂ ਦੋਵੇਂ ਝਗੜਦੇ ਜੀ, ਸਾਈਂ ਬਾਝ ਦੂਜਾ ਕੋਲ ਕੋਈ ਨਾਹੀਂ। ਕਾਦਰ ਯਾਰ ਮੀਆਂ ਦੋਵੇਂ ਝਗੜਦੇ ਜੀ, ਸਾਈਂ ਬਾਝ ਦੂਜਾ ਕੋਈ ਕੋਲ ਨਾਹੀਂ। ਅੱਗੇ ਫੇਰ ਲੂਣਾ ਕੀ ਕਹਿੰਦੀ ਆ ਜੀ? ਗੈਨ ਗਮ ਨਾ ਜਾਣਦੀ ਖੌਫ ਖਤਰਾ, ਗੈਨ ਗਮ ਨਾ ਜਾਣਦੀ ਖੌਫ ਖਤਰਾ, ਲੂਣਾ ਉੱਠ ਕੇ ਪਕੜਦੀ ਆਣ ਚੋਲਾ। ਇੱਕ ਵਾਰ ਤੂੰ ਬੈਠ ਪਲੰਘ ਉੱਤੇ, ਕਰਾਂ ਮਿੰਨਤ ਤੇਰੀ ਸੁਦੀ ਅਰਜ਼ ਢੋਲਾ। ਪਰੀ ਜਹੀ ਮੈਂ ਇਸਤਰੀ ਅਰਜ਼ ਕਰਦੀ, ਜਾ ਤੂੰ ਮਰਦ ਨਹੀਂ ਕੋਈ ਹੈ ਭੋਲਾ। ਕਾਦਰ ਯਾਰ ਨਾ ਸੰਗਦੀ ਕਹੇ ਲੂਣਾ, ਸੇਜ ਮਾਣ ਮੇਰੀ ਜਿੰਦ ਜਾਨ ਢੋਲਾ। ਕਾਦਰ ਯਾਰ ਨਾ ਸੰਗਦੀ ਕਹੇ ਲੂਣਾ, ਸੇਜ ਮਾਣ ਮੇਰੀ ਜਿੰਦ ਜਾਨ ਢੋਲਾ।
ਅੱਗੇ ਫੇਰ ਪੂਰਨ ਕੀ ਕਹਿੰਦਾ ਜੀ? ਫੇਰ ਕਿਹਾ ਗੁੱਸੇ ਹੋਏ ਪੂਰਨ, ਫੇਰ ਕਿਹਾ ਗੁੱਸੇ ਹੋਏ ਪੂਰਨ, ਤੈਨੂੰ ਵਗ ਕੀ ਗਈ ਹੈ ਬਾਣ ਮਾਏ। ਜਿਹਦੀ ਇਸਤਰੀ ਉਹੀ ਹੈ ਬਾਪ ਮੇਰਾ, ਤਿਸ ਦੀ ਤੁਖਮ ਥੀ ਜੰਮਿਆ ਜਾਨ ਮਾਏ। ਗੱਲਾਂ ਇਹੋ ਜਿਹੀਆਂ ਜਦੋਂ ਹੋਣਗੀਆਂ, ਪੁੱਠੀ ਹੋਗ ਜ਼ਿਮੀਂ ਅਸਮਾਨ ਮਾਏ। ਕਾਦਰ ਯਾਰ ਮੀਆਂ ਪੂਰਨ ਦੇ ਮੱਤੀਂ, ਕਿੱਧਰ ਗਿਆ ਈ ਅੱਜ ਧਿਆਨ ਮਾਏ। ਕਾਦਰ ਯਾਰ ਮੀਆਂ ਪੂਰਨ ਦੇ ਮੱਤੀਂ, ਕਿੱਧਰ ਗਿਆ ਈ ਅੱਜ ਧਿਆਨ ਮਾਏ। ਅੱਗੇ ਫੇਰ ਲੂਣਾ ਕਹਿੰਦੀ ਆ ਜੀ, ਕਾਫ ਕਹਿਰ ਕਰ ਨਾ ਪੂਰਨਾ ਵੇ, ਕਾਫ ਕਹਿਰ ਕਰ ਨਾ ਪੂਰਨਾ ਵੇ, ਆਖੇ ਲੱਗ ਜਾ ਜੇ ਭਲਾ ਚਾਹਨਾ ਏ। ਝੋਲੀ ਅੱਡ ਮੈਂ ਖਲੀ ਹਾਂ ਪਾਸ ਤੇਰੇ, ਹੈਂ ਸਿਆਰਿਆ ਖੈਰ ਨਹੀਂ ਪਾਉਣਾ ਏ। ਕੁੱਛੜ ਬੈਠ ਮੰਮਾ ਕਦੋਂ ਚੁੰਘਿਆ ਏ, ਐਵੇਂ ਕੂੜ ਦੀ ਮਾਊ ਬਣਾਵਣਾ ਏ। ਕਾਦਰ ਯਾਰ ਨਾ ਸੰਗਦੀ ਕਹੇ ਲੂਣਾ, ਕਿਉਂ ਗਰਦਨੀਂ ਖੂਨ ਰਖਾਵਣਾ ਏ। ਕਾਦਰ ਯਾਰ ਨਾ ਸੰਗਦੀ ਕਹੇ ਲੂਣਾ, ਕਿਉਂ ਗਰਦਨੀਂ ਖੂਨ ਰਖਾਵਣਾ ਏ। ਅੱਗੇ ਪੂਰਨ ਫੇਰ ਕੀ ਕਹਿੰਦਾ ਜੀ? ਕਾਫ ਕਹੇ ਪੂਰਨ ਸੁਣੀ ਸੱਚ ਮਾਤਾ, ਕਾਫ ਕਹੇ ਪੂਰਨ ਸੁਣੀ ਸੱਚ ਮਾਤਾ, ਤੇਰੇ ਪਲੰਘ ਤੇ ਪੈਰ ਨਾ ਮੂਲ ਧਰਸਾਂ। ਅੱਖੀਂ ਫੇਰ ਕੇ ਮੂਲ ਨਾ ਨਜ਼ਰ ਕਰਾਂ, ਮੈਂ ਤਾਂ ਸੂਲੀ ਤੇ ਚੜ੍ਹਨ ਕਬੂਲ ਕਰਸਾਂ। ਕੰਨੀ ਖਿੱਚ ਕੇ ਅੰਦਰੋਂ ਬਾਹਰ ਆਇਆ, ਕਹਿੰਦਾ ਧਰਮ ਗਵਾਏ ਕੇ ਕੀ ਮਰਸਾਂ। ਕਾਦਰ ਯਾਰ ਨਾ ਸੰਗਦੀ ਕਹੇ ਲੂਣਾ, ਤੇਰੇ ਲਹੂ ਦਾ ਪੂਰਨਾ ਘੁੱਟ ਭਰਸਾਂ। ਕਾਦਰ ਯਾਰ ਨਾ ਸੰਗਦੀ ਕਹੇ ਲੂਣਾ, ਤੇਰੇ ਲਹੂ ਦਾ ਪੂਰਨ ਘੁੱਟ ਭਰਸਾਂ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।